ਜਾਇਓ। ਤੇ ਮੇਰੀਆਂ ਯਾਦਾਂ, ਕਿਉਂਕਿ ਅਸੀਂ ਸਾਰੇ ਇੱਕੋ ਟੀਮ 'ਚ ਸੀ ਜੱਸ ਰੈਕਰਡ 'ਚ, ਕਿਉਂਕਿ ਅਸੀਂ ਵੀ ਜੱਸ ਰੈਕਰਡ ਦੀ ਮੈਨੇਜਮੈਂਟ ਵਿੱਚ ਅਸੀਂ ਇਕੱਠੇ ਕੰਮ ਕਰਦੇ ਹਾਂ। ਤੇ ਭਾਈ ਜੀ ਵੀ, ਸਾਡਾ ਭਰਾ ਰਾਜਵੀਰ ਵੀ ਉਸ ਕੰਪਨੀ ਵਿੱਚ ਕੰਮ ਕਰਦਾ ਰਿਹਾ ਤੇ ਮੈਂ ਵੀ ਉੱਥੇ ਹੀ ਅੱਜ ਉਹਨਾਂ ਦੇ ਨਾਲ ਜੁੜਿਆ ਵਾਂ। ਤਾਂ ਸਾਡੀਆਂ ਆਪਸ 'ਚ ਕਾਫੀ ਗੱਲਾਂ ਬਾਤਾਂ ਹੋ ਜਾਂਦੀਆਂ ਸੀ। ਅਸੀਂ ਅਕਸਰ ਸ਼ੋਆਂ ਦੇ ਬਾਰੇ ਜੋ ਵੀ ਦੋ ਚਾਰ ਬੈਠ ਕੇ ਗੱਲਾਂ ਬਾਤਾਂ ਕਰਦੇ ਸੀ। ਸੋ ਇੱਕ ਥੋੜ੍ਹਾ ਜਿਹਾ ਵਾਕਿਆ ਮੈਂ ਉਹਨਾਂ ਦੀ ਯਾਦ ਨਾਲ ਜੁੜਿਆ ਹੋਇਆ ਸਾਂਝਾ ਕਰਨਾ ਕਿ ਜਦੋਂ ਆਹ ਐਕਸੀਡੈਂਟ ਤੋਂ 15-20 ਦਿਨ ਪਹਿਲਾਂ ਅਸੀਂ ਕੈਨੇਡਾ ਮਿਲੇ, ਤੋ ਇੱਦਾਂ ਹੀ ਰੋਡ ਤੇ ਜਾਈਏ, ਨਾਲ ਛੋਟਾ ਜਿਹਾ ਬੱਚਾ। ਮੈਨੂੰ ਹਮੇਸ਼ਾ ਉਹ ਵਾਕਿਆ ਯਾਦ ਆਉਂਦਾ ਤੇ ਮੈਂ ਤੇ ਜਸਵੀਰ ਭਾਜੀ ਇੱਦਾਂ ਗੱਡੀ ਤੇ ਜਾਏ ਜਾਈਏ ਤੇ ਮੈਂ ਕਿਹਾ, "ਭਾਜੀ, ਰਾਜਵੀਰ ਭਾਜੀ ਚਲੇ ਸੜਕ ਤੇ ਤੁਰੇ ਜਾਂਦੇ ਆ।" ਤਾਂ ਅਸੀਂ ਨਾਲ ਦੀ ਨਾਲ ਗੱਡੀ ਮੋੜੀ ਤੇ ਉੱਥੇ ਸਟਾਰਬਕਸ ਸੀਗਾ, ਉੱਥੇ ਬੈਠ ਕੇ ਕੌਫੀ ਪੀਤੀ ਤੇ ਭਾਜੀ ਨਾਲ ਗੁਫ਼ਤਗੂ ਹੋਈ। ਤੇ ਮੈਨੂੰ ਲੱਗਦਾ ਕਿ ਉਹ ਗੁਫ਼ਤਗੂ ਸਾਡੀ ਲਾਸਟ ਸੀਗੀ। ਤੇ ਮੈਂ ਹਮੇਸ਼ਾ, ਕਿਉਂਕਿ ਮੈਂ ਵੀ ਇੱਕ ਸਟੇਜ ਕਲਾਕਾਰ ਹਾਂ, ਮੈਂ ਵੀ ਸਟੇਜਾਂ ਲਾਉਣਾ, ਤੇ ਮੈਂ ਹਮੇਸ਼ਾ, ਕਿਉਂਕਿ ਉਹ ਮੈਥੋਂ ਬਹੁਤ ਸੀਨੀਅਰ ਸੀਗੇ, ਤੇ ਹਮੇਸ਼ਾ ਉਹਨਾਂ ਨੂੰ ਇਹੀ ਗੱਲ ਪੁੱਛਣੀ ਕਿ ਭਾਜੀ, ਤੁਸੀਂ ਇੰਨੀ ਇੰਪਰੂਵਮੈਂਟ ਇੰਨੀ ਛੋਟੀ ਜਰਨੀ ਵਿੱਚ ਕਿੱਦਾਂ ਕੀਤੀ? ਕਿਉਂਕਿ ਉਹਨਾਂ ਨੇ ਆਪਣੇ ਲਾਈਵ ਸਟੇਜ ਸ਼ੋਆਂ ਵਿੱਚ ਬਹੁਤ ਜਲਦੀ ਇੰਪਰੂਵਮੈਂਟ ਕਰ ਲਈ ਸੀਗੀ। ਤੇ ਇੱਦਾਂ ਦੀਆਂ ਗੁਫ਼ਤਗੂ ਅਸੀਂ ਬੈਠ ਕੇ ਕੀਤੀਆਂ ਤੇ ਉਹ ਸਾਡੀ ਗੁਫ਼ਤਗੂ ਲਾਸਟ।